ਨੋਟ ਜਿਹੜਾ ਜਾਰੀ ਕੀਤਾ ਹੈ, ਕੈਬਨਿਟ ਮੰਤਰੀ ਤੇ ਤੁਸੀਂ ਦੋਸ਼ ਲਗਾਏ ਨੇ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ, ਪਿਛਲੇ ਦਿਨੀਂ ਮੇਰੇ ਹਲਕੇ ਖਰੜ ਦੇ ਐਮਸੀ ਨਵਾਂ ਗਾਉਂ ਵਿੱਚ ਸਾਡੇ ਖਰੜ ਹਲਕੇ ਤੋਂ ਐਮਐਲਏ ਮੰਤਰੀ ਬੀਬੀ ਅਨਮੋਲ ਮਾਨ ਨੇ ਇੱਕ ਸਮਾਗਮ ਵਿੱਚ ਬਿਨਾਂ ਸੋਚੇ ਸਮਝੇ ਸਾਰੀ ਅਫਸਰਸ਼ਾਹੀ ਨੂੰ ਭ੍ਰਸ਼ਟ ਕਿਹਾ ਹੈ, ਬੜੀ ਸਖਤ ਟਿੱਪਣੀ ਕੀਤੀ ਹੈ ਔਰ ਬਹੁਤ ਕੁਝ ਕਿਹਾ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਫਸਰ ਮੌਜੂਦ ਸੀ ਸਾਰੇ ਜ਼ਿਲ੍ਹੇ ਦੇ ਵੱਡੇ ਵੱਡੇ ਇਲਾਕੇ ਦੇ। ਇਹ ਖਬਰ ਆਉਣ ਤੋਂ ਬਾਅਦ ਗੱਲ ਇਲਾਕੇ 'ਚ ਅੱਗ ਵਾਂਗੂ ਫੈਲ ਗਈ, ਕਾਨਾ ਫੂਸੀ ਬੜੀ ਹੋਣ ਲੱਗ ਗਈ। ਕਈਆਂ ਨੇ ਕਿਹਾ ਛਾਜਤਾਂ ਬੋਲੇ, ਛਾਲਨੀ ਕਿਉਂ ਬੋਲੇ? ਕਿਉਂ ਪਿਛਲੇ ਸਮੇਂ ਤੋਂ ਜੋ ਹਨੇਰਗਰਦੀ ਚੱਲ ਰਹੀ ਹੈ ਸਾਡੇ ਹਲਕੇ ਖਰੜ ਦੇ ਵਿੱਚ, ਜੱਗ ਜ਼ਾਹਰ ਹੈ। ਲੋਕ ਖੁੱਲ੍ਹ ਕੇ ਬੋਲ ਨਹੀਂ ਸਕਦੇ, ਮੌਜੂਦਾ ਸਰਕਾਰ ਹੈ, ਲੇਕਿਨ ਜਿੰਨਾ ਭ੍ਰਸ਼ਟਾਚਾਰ ਇੱਥੇ ਫੈਲਿਆ, ਕਚਹਿਰੀਆਂ, ਥਾਣਿਆਂ, ਸੱਜੇ ਖੱਬੇ ਦਫ਼ਤਰਾਂ 'ਚ, ਔਰ ਸਾਰੀਆਂ ਗੱਲਾਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ ਵੀ ਇਹਦੇ ਪਿੱਛੇ ਆਸ਼ੀਰਵਾਦ ਕਿਹਦਾ ਹੈ? ਜਦੋਂ ਕਿਸੇ ਅਫਸਰ ਆਗੂ ਦਾ ਜਾਂ ਲੀਡਰ ਦਾ ਹੱਥ ਉੱਪਰ ਹੋਵੇ ਤਾਂ ਇਹ ਕੈਂਸਰ ਵੱਧਦਾ ਹੈ। ਜੇ ਕੋਈ ਰੋਕਣਾ ਚਾਹੇ ਤਾਂ ਮਜਾਲ ਕੀ ਕੋਈ ਐਸੀ ਗੱਲ ਕਰ ਜਾਵੇ। ਮੈਂ ਵੀ ਪੰਜਾਬ ਤਿੰਨ ਵਾਰੀ ਮੰਤਰੀ ਰਿਹਾ, ਇਲਾਕੇ ਦੀ ਕਿਰਪਾ, ਗੁਰੂ ਮਹਾਰਾਜ ਦੀ ਆਸ਼ੀਰਵਾਦ ਕਰਕੇ, ਪਰ ਮੈਂ ਪੱਤਾ ਨਹੀਂ ਖੰਘਣ ਦਿੱਤਾ। ਅੱਜ ਇਲਾਕੇ ਦੀ ਇਹ ਪੂਰੀ ਬੱਚਾ ਬੱਚਾ ਕਹਿ ਰਿਹਾ ਹੈ ਕਿ ਚਾਹੇ ਮਾਈਨਿੰਗ ਹੈ, ਉਹਦੇ ਹਿੱਸੇ ਜਾਂਦੇ ਹੈ, ਹਰ ਜਗ੍ਹਾ ਜਾਂਦੇ ਹੈ, ਥਾਣੇ 'ਚ, ਪੁਲਿਸ ਨੂੰ, ਡੀਐਸਪੀ ਨੂੰ, ਹੋਰ ਅਫਸਰਾਂ ਵਿੱਚ, ਮੈਂ ਕਿੱਥੇ ਕਿੱਥੇ ਨਾਮ ਲਵਾਂ, ਰੇਟ ਰੱਖੇ ਹੋਏ ਕ੍ਰੈਸ਼ਰਾਂ ਦੇ। ਆਕਾ ਕੌਣ ਹੈ ਇਹਦਾ? ਇਹ ਕਿਉਂ ਹੋ ਰਿਹਾ ਹੈ? ਮੈਂ ਭਗਵੰਤ ਮਾਨ ਜੀ ਨੂੰ ਅਪੀਲ ਕੀਤੀ ਹੈ, ਮੁੱਖ ਮੰਤਰੀ ਜੀ, ਤੁਸੀਂ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਹੋ ਜ਼ੀਰੋ ਟੋਲਰੈਂਸ ਕਰਪਸ਼ਨ ਦਾ, ਆਹ ਦੇਖੋ ਸਾਡੇ ਇਲਾਕੇ 'ਚ ਕੀ ਹੋ ਰਿਹਾ। ਜਦੋਂ ਗੱਲ ਜ਼ਿਆਦਾ ਜੱਗ ਜ਼ਾਹਰ ਹੋ ਗਈ, ਬੀਬੀ ਭੜਕ ਗਈ, ਆਪਣੀਆਂ ਕੀਤੀਆਂ ਤੇ ਮਿੱਟੀ ਪਾਉਣ ਲਈ ਇਹ ਬਿਆਨ ਦੇ ਦਿੱਤਾ, ਸਾਰੀ ਅਫਸਰਸ਼ਾਹੀ ਲਪੇਟਤੀ। ਅਫਸਰਸ਼ਾਹੀ ਕਰਮਚਾਰੀ ਸਰਕਾਰ ਦਾ ਇੱਕ ਵਡਮੁੱਲਾ ਅੰਗ ਹੁੰਦੇ ਨੇ, ਸਤਿਕਾਰਯੋਗ ਹੁੰਦੇ ਨੇ। ਕਾਲੀਆਂ ਭੇਡਾਂ ਹਰ ਸਮਾਜ 'ਚ ਹੁੰਦੀਆਂ, ਹਰ ਸੈਕਸ਼ਨ 'ਚ ਹੁੰਦੀਆਂ। ਉਹਦੇ ਵਾਸਤੇ ਗੱਲ ਤਰੀਕੇ ਨਾਲ ਕਰਨੀ ਚਾਹੀਦੀ ਹੈ, ਬੈਠ ਕੇ ਸਮਝਾਉਣਾ ਚਾਹੀਦਾ ਹੈ, ਅਫਸਰਾਂ ਨਾਲ ਗੱਲ ਕਰਨੀ ਚਾਹੀਦੀ ਹੈ ਕਿ ਵੀ ਮੈਂ ਦੇਖੋ ਕਾਰਵਾਈ ਕਰੂੰਗੀ, ਮੈਨੂੰ ਰਿਪੋਰਟਾਂ ਆ ਰਹੀ ਹੈ। ਪਰ ਜਦੋਂ ਬਾੜ ਹੀ ਖੇਤ ਨੂੰ ਆਉਣ ਲੱਗ ਜੇ, ਉਹਦਾ ਚਾਰਾ ਕੀ ਹੈ? ਇਸ ਕਰਕੇ ਮੈਨੂੰ ਆਹ ਬਿਆਨ ਦੇਣਾ ਪਿਆ ਕਿ ਇੱਕ ਪੜ੍ਹੇ ਲਿਖੇ ਸੂਝਵਾਨ ਔਰ ਐਡੇ ਵੱਡੇ ਕੱਦ ਮੰਤਰੀ ਦਾ ਸ਼ੋਭਾ ਨਹੀਂ ਦਿੰਦਾ।
ਕਿ ਆਪਣੀਆਂ ਸਾਰੀਆਂ ਕਰਤੂਤਾਂ ਕਾਲੀਆਂ ਜੋ ਚੱਲ ਰਹੀਆਂ, ਹੋ ਰਹੀਆਂ, ਲੋਕ ਕਹਿੰਦੇ, ਮੈਂ ਨਹੀਂ ਕਹਿੰਦਾ, ਮਿੱਟੀ ਪਾਉਣ ਵਾਸਤੇ ਸਭ ਅਫਸਰ ਨੂੰ ਗਾਲੀ ਗਲੋਚ ਕਰੋ, ਬੁਰਾ ਭਲਾ ਕਰੋ, ਲਾਈਨ 'ਚ ਖੜਾ ਕਰ ਦਿਓ। ਇਹ ਬੜੀ ਮੰਦਭਾਗੀ ਗੱਲ ਹੈ, ਮੈਂ ਇਹਦਾ ਪੂਰਾ ਵਿਰੋਧ ਕਰਦਾ।
ਕੰਗ ਸਾਹਿਬ, ਕਹਿਣਾ ਆਸਾਨ ਹੈ ਕਿ ਜਿਹੜੇ ਹੈ ਭ੍ਰਸ਼ਟਾਚਾਰ ਜ਼ਿਆਦਾ, ਕਹਿਣੇ ਯਾਰ ਸਬੂਤ ਪੇਸ਼ ਕਰਨੇ ਮੈਂ ਬਹੁਤ ਔਕੜ ਆਉਂਦੀ ਹੈ। ਕਿਆ ਤੁਹਾਡੇ ਕੋਲ ਕੋਈ ਪੁਖਤਾ ਸਬੂਤ ਹੈਗਾ ਹੈ ਜੀ?
ਦੇਖੋ, ਬੀਬੀ ਕੋਲ ਸਬੂਤ ਹੈ? ਜਿਹੜਾ ਚੋਰ ਕੋਈ ਸਬੂਤ ਛੱਡਦਾ ਹੁੰਦਾ ਹੈ, ਦੱਸੋ ਮੈਨੂੰ? ਉਹਦੀ ਪੂਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਫੜਿਆ ਨਾ ਜਾਵਾਂ, ਕਿਤੇ ਵੀ ਹੋਵੇ ਸੰਸਾਰ 'ਚ। ਵੱਡੇ ਵੱਡੇ ਕੇਸ ਨਿਕਲੇ, 20-20 ਸਾਲ ਲੱਗ ਜਾਂਦੇ, ਸਬੂਤ ਨਹੀਂ ਮਿਲਦੇ, ਪਰ ਕੁਝ ਸਰਕਮਸਟੈਂਸ਼ੀਅਲ ਐਵੀਡੈਂਸ ਹੁੰਦੇ ਆ, ਹਾਲਾਤ ਹੁੰਦੇ ਆ ਜੋ ਸਿੱਧਾ ਦੱਸਦੇ ਕਿ ਗੱਲਾਂ ਕਚਹਿਰੀ 'ਚ ਹੁੰਦੀਆਂ ਕਿ ਇੰਨੇ ਐਨਓਸੀ ਹੋ ਗਈ, ਇੰਨੇ ਲੱਖ ਰੁਪਏ ਇਕੱਠਾ ਹੋ ਕੇ ਉੱਪਰ ਚਲਾ ਗਿਆ। ਕਿੱਥੇ ਗਿਆ? ਕੋਠੀ ਗਿਆ। ਕਿੱਥੇ ਗਿਆ? ਕੋਠੀ ਗਿਆ।
ਪਰ ਉਹ ਤਾਂ ਸਾਫ਼ ਮੁੱਕਰ ਗਏ ਕਿ ਉਹਨਾਂ ਨੇ ਇੱਥੇ ਤੱਕ ਕਹਿ ਤਿਆ ਕਿ ਮੇਰੇ ਨਾਂ ਤੇ ਅਗਰ ਕੋਈ ਅਫਸਰ ਵੀ ਪੈਸੇ ਮੰਗਦਾ ਹੈ ਤਾਂ ਮੈਨੂੰ ਦੱਸੋ, ਮੈਂ ਕਿਸੇ ਤੇ ਕੋਈ ਦਵਾਨੀ ਨਹੀਂ ਲੈਂਦੀ। ਤੁਸੀਂ ਇਲਜ਼ਾਮ ਲਗਾ ਰਹੇ ਹੋ ਜੀ।
सच्चाई छुप नहीं सकती बनावट के असूलों से, खुशबू आ नहीं सकती कागज के फूलों से।
ਨਹੀਂ, ਇਹੋ ਜਿਹੀ ਤੁਸੀਂ ਕਿਹੜੀ ਚੀਜ਼ ਨੋਟ ਕੀਤੀ ਹੈ ਜੋ ਤੁਹਾਡੇ ਅੱਖਾਂ ਦੇ ਸਾਹਮਣੇ ਆਈ ਹੈ, ਜੋ ਅੱਜ ਤੁਹਾਨੂੰ ਇਹ ਬੋਲਣਾ ਪੈ ਗਿਆ ਹੈ?
ਅੱਖਾਂ ਸਾਹਮਣੇ ਨਹੀਂ ਆਈ, ਬੀਬੀ ਨੇ ਗੱਲ ਕਹੀ ਹੈ, ਲਪੇਟ ਲਿਆ ਸਭ ਨੂੰ, ਅਫਸਰਾਂ ਨੂੰ। ਅਫਸਰਸ਼ਾਹੀ ਸਾਡਾ ਇੱਕ ਬਹੁਤ ਸਤਿਕਾਰਯੋਗ ਅੰਗ ਹੈ ਸਰਕਾਰ ਦਾ। ਤਿੰਨ ਵਾਰੀ ਮੈਂ ਮੰਤਰੀ ਰਿਹਾ, ਮੇਰੇ ਕੋਲ ਚਾਰ ਚੀਫ ਸੈਕਟਰੀ ਮੇਰੇ ਨਾਲ ਕੰਮ ਕੀਤਾ ਹੈ। ਗੱਲ ਕਰਨ ਦਾ ਤਰੀਕਾ ਹੁੰਦਾ, ਲਹਿਜਾ ਹੁੰਦਾ, ਸਮਝਾਉਣ ਦੀ ਗੱਲ ਹੁੰਦੀ ਹੈ, ਪਰ ਜੇ ਗੱਲ ਕਰਨੀ ਪੈਂਦੀ ਹੈ, ਬੀਬੀ ਭੜਕ ਗਈ। ਜਦੋਂ ਗੱਲਾਂ ਜੱਗ ਜ਼ਾਹਰ ਹੋਣ ਲੱਗ ਗਈਆਂ, ਨੰਗੀਆਂ ਹੋਣ ਲੱਗ ਗਈਆਂ ਵੀ ਸੀਐਮ ਸਾਹਿਬ ਦਾ ਰਿਪੋਰਟ ਚਲੀ ਗਈ, ਇਹਦਾ ਮਹਿਕਮਾ ਬਦਲ ਦੇਣਾ, ਇਹਨੂੰ ਹਟਾ ਦੇਣਾ, ਉਹਨੇ ਸਫਾਈ ਦੇ ਦਿੱਤੀ ਆਪਣੀ। ਸਿਰਫ ਆਪਣੀਆਂ ਕਰਤੂਤਾਂ ਨੂੰ ਛੁਪਾਉਣ ਵਾਸਤੇ ਬਿਆਨ ਦਿੱਤਾ ਹੈ, ਬੜਾ ਮੰਦਭਾਗਾ ਹੈ। ਮੈਂ ਕਹਿਣਾ ਚਾਹੁੰਦਾ।
ਕੰਗ ਸਾਹਿਬ, ਮੈਂ ਤੁਹਾਡੀ ਗੱਲ ਟੋਕਦਾ, ਤੁਸੀਂ ਕਿਹਾ ਕਿ ਗਗਨ ਅਨਮੋਲ ਮਾਨ ਨੇ ਸਾਰੇ ਭ੍ਰਸ਼ਟ ਜਿਹੜੇ ਅਫਸਰ ਕਰ ਦਿੱਤੇ। ਪਤਾ ਤੁਹਾਨੂੰ ਵੀ ਤਾਂ ਤੁਸੀਂ ਕਹਿ ਰਹੇ ਹੋ ਵੀ ਜਿਹੜਾ ਭ੍ਰਸ਼ਟਾਚਾਰ ਪੂਰੇ ਚਰਮ ਸੀਮਾ 'ਤੇ ਪਹੁੰਚਿਆ ਹੋਇਆ ਤਾਂ ਖਰੜ ਇਲਾਕੇ 'ਚ। ਜਦੋਂ ਤੁਸੀਂ ਫਿਰ ਆਵਾਜ਼ ਕਿਉਂ ਨਹੀਂ ਉਠਾਈ ਜੀ? ਹੁਣ ਕਿਉਂ ਬੋਲੇ ਹੋ ਜੀ ਫਿਰ ਤੁਸੀਂ?
ਬਿਲਕੁਲ ਨਹੀਂ, ਮੈਂ ਹਮੇਸ਼ਾ ਆਵਾਜ਼ ਚੱਕੀ ਹੈ, ਵੀਡੀਓ ਮੇਰੇ ਕੋਲ ਨੋਟ ਕਰੀਆਂ ਹੋਈਆਂ। ਤੇਜੀ ਸਾਡਾ ਉੱਥੇ ਹੈਗਾ ਪੱਤਰਕਾਰ ਉੱਥੇ ਦਾ ਮਾਦਰੀ ਦਾ, ਉਹਨੂੰ ਪੁੱਛ ਲਓ। ਜਿੰਨੀਆਂ ਵੀਡੀਓ ਮੇਰੇ ਕੋਲ ਨੋਟ, ਮੈਂ ਹਰ ਜਗ੍ਹਾ ਕਿਹਾ ਹੈ, ਕਿਆ ਮੰਦਭਾਗੀ, ਕਿਆ ਚਿੱਟਾ, ਕਿਆ ਮਾਈਨਿੰਗ, ਸਭ ਪਾਸੇ ਹਾਹਾਕਾਰ ਮਚੀ ਪਈ ਹੈ। ਪੰਜਾਬ ਸਰਕਾਰ ਦੇ ਸਭ ਜੋ ਵਾਅਦੇ ਖੋਖਲੇ ਹੋ ਚੁੱਕੇ ਅੱਜ ਤੁਹਾਡੇ ਸਾਹਮਣੇ ਆ ਗਿਆ। 92 ਐਮਐਲਏ ਸੀ, 32 ਬਣੇ, ਤਿੰਨ ਸੀਟਾਂ ਆਈਆਂ ਸਾਰੀਆਂ ਪਾਰਲੀਮੈਂਟ ਦੇ ਵਿੱਚ।
ਕਿ ਤੁਸੀਂ ਤੁਸੀਂ ਜਦੋਂ ਪਾਰਟੀ ਜੁਆਇਨ ਕੀਤੀ ਸੀਗੀ, ਉਦੋਂ ਇਹ ਹਾਲਾਤ ਸੀਗੇ?
ਜਦੋਂ ਦੀ ਲੋੜ ਨਹੀਂ ਹੈ। ਦੇਖੋ, ਉਦੋਂ ਨਵੇਂ ਨਵੇਂ ਆਏ ਸੀ। ਕੇਜਰੀਵਾਲ ਸਾਹਿਬ ਨੇ, ਮਾਨ ਸਾਹਿਬ ਨੇ ਕਿਹਾ, "ਇੱਕ ਮੌਕਾ, ਇੱਕ ਮੌਕਾ।" ਪੰਜਾਬ ਦੇ ਲੋਕ ਭਾਵੁਕ ਹੋ ਗਏ, ਬੜੇ ਦਲੇਰ ਹੁੰਦੇ ਆ, ਖੁੱਲ੍ਹਾ ਦਿਲ, ਉਹਨੇ ਮੌਕਾ ਦੇ ਦਿੱਤਾ। ਮੌਕਾ ਦਿੱਤਾ, ਬੇੜਾ ਗਰਕ ਪੰਜਾਬ ਦਾ ਕਰਤਾ। ਗੈਂਗਸਟਰਵਾਦ, ਚਿੱਟਾ, ਨਸ਼ਾ, ਮਾਈਨਿੰਗ, ਲਾਅ ਐਂਡ ਆਰਡਰ, ਰੋਜ਼ ਬੁਰਾ ਹਾਲ ਹੋਇਆ ਪਿਆ।
ਕੰਗ ਸਾਹਿਬ, ਜਦੋਂ ਅਕਾਲੀਆਂ ਦੀ ਸਰਕਾਰ ਸੀ, ਕਾਂਗਰਸ ਦੇ ਵਰਕਰ ਜਾਂ ਪਾਰਟੀ ਦੇ ਜੋ ਨੇਤਾ ਤੇ ਵੱਡੇ ਕੱਦ ਦੇ, ਉਹ ਧਰਨੇ ਤੱਕ ਲਗਾ ਦਿੰਦੇ ਤੇ ਜੀ ਬਾਦਲਾਂ ਦੇ ਖਿਲਾਫ। ਅੱਜ ਤੁਹਾਡੀ ਪਾਰਟੀ ਦੇ ਵੱਲੋਂ ਨਾ ਤਾਂ ਕੋਈ ਧਰਨਾ ਲਗਾਇਆ ਜਾ ਰਿਹਾ, ਨਾ ਕਿਤੇ ਆਵਾਜ਼ ਚੱਕੀ ਜਾ ਰਹੀ ਹੈ। ਕਿਉਂ ਨਹੀਂ ਚੱਕੀ ਜਾ ਰਹੀ ਜੀ?
ਦੇਖੋ, ਮੇਰੀ ਗੱਲ ਸੁਣੋ, ਤੁਸੀਂ ਨਾ ਮਾਫ ਕਰਨਾ, ਮੈਂ ਤੁਹਾਨੂੰ ਕਿਆ ਕਹਾਂ, ਪਿਛਲੇ 2 ਸਾਲ 'ਚ 10 ਧਰਨੇ ਲਾ ਕੇ ਮੇਰੇ ਵੱਲੋਂ 10 ਧਰਨੇ ਆਪ ਵਿੱਚ ਰਹਿ ਕੇ ਕਾਂਗਰਸ 'ਚ ਵੀ ਕਮੇਟੀ ਦਫ਼ਤਰ ਸਾਹਮਣੇ ਨਵੇਂ ਗਰਾਊਂਡ ਕੁਰਾਲੀ ਵਿਖੇ। ਗੱਲ ਇਤਿਹਾਸ ਨਾ ਕਰੋ, ਤੱਥਾਂ ਤੇ ਗੱਲ ਕਰੋ। ਮੈਂ ਤਾਂ ਜੁਝਾਰੂ ਵਰਕਰ ਹੈ ਕਾਂਗਰਸ ਪਾਰਟੀ ਦਾ, ਕਿਸੇ ਹਾਲਾਤਾਂ ਉਧਰ ਚਲਾ ਗਿਆ, ਮੁੜ ਕੇ ਮੈਂ ਆ ਗਿਆ। ਹਾਈ ਕਮਾਂਡ ਦੇ ਦਬਾਅ ਥੱਲੇ, ਲੋਕਾਂ ਦੇ ਦਬਾਅ ਥੱਲੇ ਮੈਂ ਇੱਧਰ ਆ ਗਿਆ। ਕਿਉਂ ਕਾਂਗਰਸ ਪਾਰਟੀ ਬੜੀ ਸੇਵਾ ਕੀਤੀ ਹੈ, ਮੈਨੂੰ ਬਹੁਤ ਮਾਣ ਬਖਸ਼ਿਆ ਕਾਂਗਰਸ ਪਾਰਟੀ ਨੇ। ਅੱਜ ਹੀ ਸਾਡੇ ਸਾਰੇ ਵਰਕਰ ਖਰੜ ਦੇ, ਪੰਜਾਬ ਦੇ ਮੇਰੇ ਨਾਲ ਹੈ, ਖੜੇ ਤਕੜੇ ਖੜੇ ਅਸੀਂ ਲੋਕ ਹਿੱਤ ਦੀ ਸੇਵਾ ਕਰ ਰਹੇ, ਕਰਦੇ ਰਹਾਂਗੇ।
ਕੰਗ ਸਾਹਿਬ, ਜਦੋਂ ਤੁਸੀਂ ਮੰਤਰੀ ਸੀਗੇ, ਤੁਹਾਡੇ ਮੰਤਰੀ ਬਣੇ ਦੇ ਵਿੱਚ ਕਦੇ ਇਸ ਖਰੜ ਇਲਾਕੇ ਦੇ ਕਦੇ ਕਦੇ ਈਓ ਇੰਨੇ ਬਦਲੇ ਨਗਰ ਕੌਂਸਲ ਦੇ?
ਦੇਖੋ, ਤੁਸੀਂ ਆਪੇ ਕਹਿ ਰਹੇ ਹੋ ਅਣਜਾਣ ਸਰਕਾਰ ਹੈ, ਮੈਚੁਰ ਐਂਡ ਐਕਸਪੀਰੀਅੰਸ ਹੈ, ਪਤਾ ਹੀ ਕੁਝ ਨਹੀਂ ਹੈ ਕਿਆ ਹੋਣਾ ਹੈ।
ਕੀ ਕਾਰਨ ਕੀ ਹੈ, ਬਾਰ-ਬਾਰ ਬਦਲੀਆਂ ਕਿਉਂ ਹੁੰਦੀਆਂ?
ਅਣਜਾਣ, ਇਮੈਚੁਰ, ਪਤਾ ਹੀ ਕਿਸੇ ਪ੍ਰਸ਼ਾਸਨ ਕਿਵੇਂ ਚਲਾਈਦਾ ਹੁੰਦਾ ਹੈ।
ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਪੰਜਾਬ ਨੂੰ ਛੱਡੋ, ਦਿੱਲੀ ਦੇ ਅਰਵਿੰਦ ਕੇਜਰੀਵਾਲ ਨੂੰ ਵੀ ਮੁੱਖ ਮੰਤਰੀ ਦਾ ਪਦ ਛੱਡਣਾ ਪਿਆ ਜੀ।
ਫਸ ਗਏ ਲੋਕ। ਦੇਖੋ, ਗੱਲ ਸੁਣੋ, ਲੰਬਾ ਇਤਿਹਾਸ ਹੈ, ਉਸ ਪਾਸੇ ਨਹੀਂ ਮੈਂ ਜਾਂਦਾ। ਸਾਰਾ ਕੁਝ ਪ੍ਰਤੱਖ ਨੂੰ ਪ੍ਰਮਾਣ ਹੈ। ਜੋ ਮੰਦੇ ਕੰਮੀ ਨਾਨਕਾ ਜਦ ਕਾ ਮੰਦਾ ਹੋਏ, ਕੋਈ ਕਰੂਗਾ ਸਾਹਮਣੇ ਆ ਜਾਣੇ।
ਨਹੀਂ, ਤੁਸੀਂ ਕਹਿੰਦੇ ਉਹ ਲੰਬਾ ਇਤਿਹਾਸ ਹੈ, ਅਸਲ ਜਿਹੜੀ ਰੀਤ ਹੈ ਉੱਥੋਂ ਤੋਂ ਹੀ ਚੱਲਦੀ ਆ ਰਹੀ ਹੈ। ਬਦਲੀਆਂ ਤੱਕ ਵੀ ਜਿਹੜੀਆਂ ਨੇ ਅਫਸਰਾਂ ਦੀਆਂ ਦਿੱਲੀ ਤੇ ਹੁੰਦੀਆਂ ਨੇ। ਪੰਜਾਬ ਦੇ ਵਿੱਚ ਤਾਂ ਇੱਕ ਜਿਹੜਾ ਸਾਡਾ ਮੁੱਖ ਮੰਤਰੀ ਆ ਕਠਪੁਤਲੀ ਬਣ ਗਿਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਜੋ ਤੁਸੀਂ ਕਿਹਾ ਕਾਫੀ ਗੱਲ ਠੀਕ ਕਹੀ ਹੈ। ਆਮ ਲੋਕ ਕਹਿੰਦੇ, ਆਮ ਇੰਟੈਲੈਕਚੁਅਲ ਪੜ੍ਹੇ ਲਿਖੇ ਬੁੱਧੀਜੀਵੀਆਂ 'ਚ ਗੱਲ ਹੈ ਕਿ ਸਰਕਾਰ ਚਲਾ ਦਿੱਲੀ ਰਹੇ, ਮਾਨ ਸਾਹਿਬ ਦੇ ਪੱਲੇ ਕੁਝ ਨਹੀਂ ਹੈ। ਇਸ ਕਰਕੇ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਗਈ ਹੈ, ਜੰਗਲ ਰਾਜ ਹੈ, ਸਾਰੇ ਪਾਸੇ ਹਾਹਾਕਾਰ ਮਚੀ ਪਈ ਹੈ। ਰੱਬ ਸੁੱਖ ਰੱਖੇ, ਲੋਕ ਪਛਤਾ ਰਹੇ ਵੋਟਾਂ ਪਾ ਕੇ ਇਸ ਪਾਰਟੀ ਨੂੰ, ਆਪ ਪਾਰਟੀ।
ਤੇ ਹੁਣ ਜਿਹੜੀਆਂ ਨੇ ਪੰਚਾਇਤੀ ਚੋਣਾਂ ਆ ਰਹੀਆਂ ਨੇ, ਬਲਾਕ ਸੰਮਤੀ ਦੀਆਂ ਚੋਣਾਂ ਆ ਰਹੀਆਂ, ਉਹਨਾਂ ਦੇ ਵਿੱਚ ਕੀ ਰੋਲ ਹੋਵੇਗਾ ਕਾਂਗਰਸ ਦਾ ਜੀ?
ਦੇਖੋ, ਉਹਨਾਂ ਵਿੱਚ ਮੈਂ ਸਮਝਦਾ ਮਾਨ ਸਾਹਿਬ ਦੀ ਪਾਰਟੀ ਜਲੂਸ ਨਿਕਲ ਗਿਆ ਲੋਕ ਸਭਾ 'ਚ, ਦੱਸ ਕੇ ਹਟਿਆ, ਤਿੰਨ ਐਮਪੀ ਬਣੇ, ਸਾਡਾ ਅਨੰਦਪੁਰ ਸਾਹਿਬ ਦਾ ਐਮਪੀ ਬਣਿਆ ਨਾ ਬਣਿਆ, 10,000 ਵੋਟਾਂ ਸਿਰਫ ਜਿੱਤਿਆ। ਸਾਡਾ ਸਿੰਗਲਾ ਹਾਰ ਗਿਆ, ਸਾਨੂੰ ਅਫਸੋਸ ਹੈ। ਪਰ ਇਹ ਵੋਟਾਂ ਵਿੱਚ ਡਰ ਕੇ ਮਾਨ ਸਾਹਿਬ ਨੇ ਖਤਮ ਕਰਤਾ ਵੀ ਪਾਰਟੀ ਸ਼ਾਂਤ ਨਹੀਂ ਲੜਨਾ ਸੀ। ਕਿਉਂ? ਪਰਦਾਫਾਸ਼ ਹੋ ਜਾਊਗਾ, ਵੋਟਾਂ ਝਾੜੂ ਨੂੰ ਪੈਣੀਆਂ ਹੀ ਨਹੀਂ ਹੈ ਜੋ ਪਹਿਲਾਂ ਪੈਂਦੀਆਂ ਸੀ। ਕਿੰਨਾ ਡਰ ਕੇ ਸ਼ਰਮ ਘਬਰਾ ਗਏ। ਇਹਨਾਂ ਇਲੈਕਸ਼ਨਾਂ ਵਾਸਤੇ ਕਾਂਗਰਸ ਪਾਰਟੀ ਦੀ, ਦਾਸ ਦੀ, ਸਾਰੇ ਸੋਟਰਾਂ ਵੋਟਰਾਂ ਦੀ ਪੂਰੀ ਤਿਆਰੀ ਹੈ। ਡਟ ਕੇ ਇਲੈਕਸ਼ਨ ਲੜਾਂਗੇ। ਬੰਦਾ ਜਾਣੇ ਰਾਹ ਪਿਆ ਵਾਹ ਪਿਆ, ਲੋਕਾਂ ਨੂੰ ਪਤਾ ਹੈ ਕਾਂਗਰਸ ਦਾ ਇਤਿਹਾਸ ਕੀ ਹੈ। ਪਿੰਡਾਂ ਸ਼ਹਿਰਾਂ ਦੇ ਵਿਕਾਸ ਵਾਸਤੇ, ਦੁੱਖ ਸੁੱਖ ਸਾਂਝ ਵਾਸਤੇ ਸਾਡੀਆਂ ਪੰਚਾਇਤਾਂ ਬਣ ਗਈਆਂ, ਰੱਬ ਸੁੱਖ ਰੱਖੇ, ਅਸੀਂ ਵਿਕਾਸ ਕਰਾਵਾਂਗੇ ਅੱਗੇ ਵਾਸਤੇ।
ਕੰਗ ਸਾਹਿਬ, 2.5 ਸਾਲ ਦੇ ਵਿੱਚ ਜੋ ਸਰਕਾਰ ਇਸ ਟਾਈਮ ਮੌਜੂਦਾ ਇਸ ਵੇਲੇ, ਤੁਹਾਨੂੰ ਲੱਗਦਾ ਇਹੋ ਜਿਹਾ ਕੁਝ ਪੰਜਾਬ ਦੇ ਕੁਝ ਨਵਾਂ ਲੈ ਕੇ ਆਏ ਆ ਹੁਣ ਤੱਕ ਦਾ?
ਹਾਂ, ਨਵਾਂ ਲਿਆਏ ਆ ਸਾਰਾ ਭ੍ਰਿਸ਼ਟਾਚਾਰ ਜੋ ਹੋ ਰਿਹਾ, ਸਾਰੀਆਂ ਜੋ ਜੰਗਲ ਰਾਜ ਨਵਾਂ ਹੀ ਹੈ, ਹੋਰ ਕੀ ਹੈ? ਪਹਿਲਾਂ ਇੰਨਾ ਕਦੇ ਹੋਇਆ ਨਹੀਂ, ਹੁੰਦਾ ਹੁੰਦਾ ਹਮੇਸ਼ਾ, ਪਰ ਹੁਣ ਤਾਂ ਨਾਕੇ ਟੁੱਟੇ ਪਏ ਆ, ਬੁਰਾ ਹਾਲ ਹੈ। ਜਿੰਨੇ ਮਾਫ ਕਰਨਾ ਇਹਨਾਂ ਦੇ ਸਾਥੀ ਵਿਧਾਇਕ ਹੈ ਪੰਜਾਬ ਦੇ ਵਿੱਚ, ਕੁਝ ਨੂੰ ਛੱਡ ਕੇ ਸਭ ਦਾ ਇੱਕੋ ਟੀਚਾ ਪ੍ਰੋਗਰਾਮ ਹੈ ਕਿ ਪੈਸੇ ਇਕੱਠੇ ਕਰ ਲਓ, ਮਾਇਆ ਬਣਾ ਲਓ, ਕੱਲ੍ਹ ਨੂੰ ਐਮਐਲਏ ਬਣਨਾ ਕਿ ਨਹੀਂ ਬਣਨਾ, ਸਭ ਨੇ ਪਤਾ ਹੈ ਬਣਨਾ ਹੀ ਨਹੀਂ ਹੈ। ਦੁਨੀਆ ਤੰਗ ਆਈ ਪਈ ਹੈ।
ਕੋਈ ਵੱਡਾ ਐਕਸ਼ਨ ਕੋਈ ਕਾਂਗਰਸ ਪਾਰਟੀ ਵੱਲੋਂ ਕੋਈ ਧਰਨਾ ਇਹਨਾਂ ਦੇ ਖਿਲਾਫ ਲਿਆ ਜਾਊਗਾ ਜੀ ਸਰਕਾਰ ਦੇ?
ਦੇਖੋ, ਗੱਲ ਸੁਣੋ, ਸਰਕਾਰ ਦੇ ਖਿਲਾਫ ਤਾਂ ਵੜਿੰਗ ਰਾਜਾ ਹਮੇਸ਼ਾ ਰੋਜ਼ ਧਰਨੇ ਮਾਰ ਰਿਹਾ, ਅੱਜ ਕੱਲ੍ਹ ਲੱਗਿਆ ਹੋਇਆ। ਅੱਛੀ ਗੱਲ ਹੈ, ਮੁੰਡਾ ਨੌਜਵਾਨ ਹੈ, ਸਾਥੀ ਨਾਲ ਹੈ, ਸਾਰੇ ਇਕੱਠੇ ਕਰਕੇ ਲੱਗਿਆ ਹੋਇਆ। ਇਸ ਕਰਕੇ ਕਾਂਗਰਸ ਪਾਰਟੀ ਆਪਣਾ ਫਰਜ਼ ਨਿਭਾ ਰਹੀ ਹੈ। ਲੋਕਾਂ ਦਾ ਸਹਿਯੋਗ ਸਾਥ ਚਾਹੀਦਾ, ਕਾਂਗਰਸ ਪਾਰਟੀ ਨੂੰ ਇੱਕ ਮੁੱਠ ਹੋ ਕੰਮ ਕਰਨਾ ਚਾਹੀਦਾ। ਪਰ ਮੈਨੂੰ ਆਸ ਹੈ ਕਿ ਬੀਬੀ ਅਨਮੋਲ ਮਾਨ ਅੱਗੇ ਵਾਸਤੇ ਸੋਚ ਕੇ ਸਮਝ ਕੇ ਬੋਲੂਗੀ, ਬੀਬੀ ਇਹ ਸਿਆਸਤ ਹੈ, ਇਹ ਗੀਤ ਸੰਗੀਤ ਨਹੀਂ ਹੈ। ਗੱਲ ਸਮਝ ਲੈ। ਤੁਸੀਂ ਅਹਿਸਾਨ ਫਰਾਮੋਸ਼ ਹੋ ਕੇ ਇਲਾਕੇ 'ਚ ਆਏ ਹੋ, ਮੁੜ ਕੇ ਖਬਰ ਇਲਾਕੇ ਲਈ ਨਹੀਂ, ਕਦੇ ਇਲਾਕੇ ਜਾ ਕੇ ਵੜੇ ਨਹੀਂ। ਆ ਦੇਖ ਲਿਆ ਤੁਹਾਡੀ ਇਲਾਕੇ ਕਿੰਨੀ ਵੋਟ, ਤੁਹਾਡੀ 38,000 ਵੋਟ ਘਟ ਗਈ ਹੈ। ਜਦੋਂ 10 ਆਮ ਪਾਰਟੀ ਵਿੱਚ ਸੀ 73,000 ਵੋਟ ਸੀ, ਹੁਣ ਰਹਿ ਗਈ ਸਾਰੀ 30 40,000 ਵੋਟ, 40 38,000 ਵੋਟ ਘਟ ਗਈ ਹੈ। ਕਿਉਂ? ਮੇਰਾ ਰਸੂਖ ਸੀ, ਵੋਟਰ ਸਪੋਰਟ ਮੇਰੇ ਨਾਲ ਸੀ। ਹੁਣ ਇਹਦਾ ਰਵੱਈਆ ਦੇਖ ਕੇ ਮੈਂ ਇੱਧਰ ਆ ਗਿਆ। ਇਹਨੇ ਕਦੇ ਬਾਤ ਨਹੀਂ ਪੁੱਛੀ ਪੰਚਾਂ ਦੀ, ਸਰਪੰਚਾਂ ਦੀ, ਗ੍ਰਾਂਟਾਂ ਬਿਲਕੁਲ ਬੰਦ ਹੋ ਗਈਆਂ। ਲਿੰਕ ਸੜਕਾਂ ਦਾ ਬਹੁਤ ਬੁਰਾ ਹਾਲ ਹੈ। ਚਟੌਲੀ ਖਿਦਰਾਬਾਦ ਰੋਡ ਨੂੰ ਲੋਕ ਜਾਨ ਰੋ ਰਹੇ ਹੈ। ਸਰਕਾਰ ਦੀ, ਐਮਐਲਏ ਦੀ ਵਾਅਦੇ ਕਰਦੀ ਕਰਦੀ ਕੁਛ ਹੈ ਨਹੀਂ। ਗੱਲੀਂ ਬਾਤੀਂ ਮੈਂ ਬੜੀ ਤੇ ਦੂਜੀ ਬੜੀ ਸਾਡੀ।
ਤੇ ਲਾਸਟ ਦੇ ਵਿੱਚ ਪੰਚਾਇਤੀ ਚੋਣਾਂ ਔਰ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਲੋਕਾਂ ਨੂੰ ਅਪੀਲ ਕੀ ਕਰੋਗੇ? ਕਿਹੋ ਜਿਹਾ ਨੇਤਾ ਜਿਹੜਾ ਪੰਜਾਬ 'ਚ ਚੁਣਨਾ ਚਾਹੀਦਾ ਜੀ?
ਦੇਖੋ, ਮੈਂ ਪਿੰਡ ਦਾ ਸਰਪੰਚ ਰਹਿ ਚੁੱਕਿਆ ਆਪਣੇ ਸ਼ਹੀਦਗੜ੍ਹ ਦਾ, ਮੈਨੂੰ ਸਾਰੀ ਪੇਂਡੂ ਜ਼ਿੰਦਗੀ ਪਤਾ ਹੈ। ਮੈਂ ਸਾਰੇ ਪਿੰਡਾਂ ਦੇ ਆਪਣਾ ਵੋਟਰਾਂ, ਸਪੋਰਟਰਾਂ, ਕਾਂਗਰਸ ਪਾਰਟੀ ਵਰਕਰ ਲੀਡਰ ਨੂੰ ਕਹਾਂਗਾ ਕਿ ਆਪਾਂ ਬਿਨਾਂ ਕਿਸੇ ਖਹਿਬਾਜ਼ੀ ਤੋਂ ਸੋਚ ਸਮਝ ਕੇ ਚੰਗੇ ਨੌਜਵਾਨ ਮੁੰਡੇ, ਕੁੜੀਆਂ, ਬੰਦੇ ਲੈ ਕੇ ਆਈਏ, ਜਿਹਨੂੰ ਕੰਮ ਕਰਨ ਦਾ ਸ਼ੌਕ ਹੋਵੇ। ਪਿੰਡਾਂ 'ਚ ਵਿਕਾਸ ਬਹੁਤ ਹੋਇਆ, ਗੁੰਜਾਇਸ਼ ਵੀ ਹੈ ਅੱਗੇ ਵਾਸਤੇ ਕੰਮ ਕਰਨ ਨੂੰ, ਲੇਕਿਨ ਗ੍ਰਾਂਟਾਂ ਨਹੀਂ ਆ ਰਹੀਆਂ, ਬੁਰਾ ਹਾਲ ਹੈ। ਮਾਨ ਸਾਹਿਬ ਨੇ ਰੋਜ਼ ਗਾਲਾਂ ਕੱਢਦੇ ਆ ਮੋਦੀ ਸਰਕਾਰ ਨੂੰ, ਗ੍ਰਾਂਟਾਂ ਕਿੱਥੋਂ ਆਉਣੀਆਂ, ਪੈਸਾ ਕਿੱਥੋਂ ਆਉਣਾ? ਜਦੋਂ ਕੇਂਦਰ ਸਾਡਾ ਵੱਡਾ ਭਾਈ ਹੈ, ਬਾਪ ਵਰਗਾ ਹੈ, ਸੂਬਾ ਛੋਟਾ ਭਾਈ ਹੈ, ਪ੍ਰਾਂਤ ਫੈਡਰਲ ਸਿਸਟਮ ਦੇ ਵਿੱਚ ਰੋਜ਼ ਬੁਰਾ ਭਲਾ, ਫਿਰ ਗ੍ਰਾਂਟਾਂ ਦੀ ਆਸ ਕਰਨੀ ਹੈ। ਅੱਜ ਪੰਜਾਬ ਦੀ ਮਾਲੀ ਹਾਲਤ ਬਦ ਤੋਂ ਬਦਤਰ ਹੋ ਗਈ, ਬੁਰਾ ਹਾਲ, ਤਨਖਾਹ ਦੇਣ ਨੂੰ ਪੈਸੇ ਨਹੀਂ, ਜੋ ਮੁਲਾਜ਼ਮਾਂ ਨਾਲ ਵਾਅਦੇ ਕੀਤੇ ਪੂਰੇ ਨਹੀਂ ਕਿਸੇ ਪਾਸੇ ਕੀਤੇ। ਹਰ ਗੱਲ ਪ੍ਰਤੱਖ ਪ੍ਰਮਾਣ ਸਾਰਾ ਕੁਝ ਸਾਹਮਣੇ ਆ ਰਿਹਾ।
ਠੀਕ।